1 ਲੱਖ ਦੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਦੀਪ ਸਿੱਧੂ ਦੇ ਭੋਗ ਦੇ ਉੱਤੇ ਫਤਿਹਗੜ੍ਹ ਸਾਹਿਬ ਵਿਖੇ ਇਕੱਠੇ ਹੁੰਦੇ ਨੇ, ਉੱਥੇ ਸ਼ਾਮਲ ਹੁੰਦਾ ਤੇ ਸਾਰਿਆਂ ਦਾ ਕੋਈ ਵਿਚਾਰ ਸੀ, ਸਾਰੇ ਵਿਚਾਰ ਲੈ ਕੇ ਜਾਂਦੇ ਨੇ ਕਿ ਇਸ ਸਟੇਜ ਤੋਂ ਕੋਈ ਐਲਾਨ ਹੋਊਗਾ, ਵੱਡਾ ਐਲਾਨ ਹੋਊਗਾ, ਪਰ ਨਹੀਂ ਹੁੰਦਾ। ਚੱਬੇ ਦੀ ਧਰਤੀ ਦੇ ਉੱਤੇ 3 ਲੱਖ ਸਿੱਖ ਇਕੱਠੇ ਹੁੰਦੇ ਨੇ ਜਦੋਂ ਸਰਬੱਤ ਖਾਲਸਾ ਦਾ ਨਾਮ ਦਿੱਤਾ ਗਿਆ ਉਸ ਇਕੱਠ ਨੂੰ। ਉਹ ਸਾਰੇ ਇਸ ਕਰਕੇ ਜਾਂਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਇੱਥੋਂ ਕੋਈ ਵੱਡਾ ਐਲਾਨ ਕੀਤਾ ਜਾਏਗਾ, ਪ੍ਰੋਗਰਾਮ ਦਿੱਤਾ ਜਾਏਗਾ। ਪਰ ਉਹ ਵਾਰਮ ਅਪ ਕਰਕੇ, ਅਭਿਆਸ ਕਰਾ ਕੇ ਉੱਥੇ ਛੱਡ ਦਿੱਤਾ ਗਿਆ, ਖਿਡਾਇਆ ਨਹੀਂ ਗਿਆ, ਪ੍ਰੋਗਰਾਮ ਨਹੀਂ ਦਿੱਤਾ ਗਿਆ। ਤੇ ਸਮੂਹਿਕ ਤੌਰ ਦੇ ਉੱਤੇ ਪੰਜਾਬ ਜਿਹੜਾ ਹੈ ਆਜ਼ਾਦੀ ਚਾਹੁੰਦਾ। ਜਦੋਂ ਅਭਿਆਸ ਕਰਨ ਤੋਂ ਬਾਅਦ ਸਿੱਖਾਂ ਨੂੰ ਪ੍ਰੋਗਰਾਮ ਸਿੱਖਾਂ ਦੇ ਲੀਡਰ ਨਹੀਂ ਦਿੰਦੇ, ਉਹ ਪ੍ਰੋਗਰਾਮ ਨਹੀਂ ਮਿਲਦਾ, ਤਾਂ ਫਿਰ ਉਹਦੇ 'ਚ ਉਦਾਸੀ ਪੈਦਾ ਹੁੰਦੀ ਹੈ। ਸੋ ਕੀ ਇਹ ਫਿਰ ਜਾਣਬੁੱਝ ਕੇ ਕੀਤਾ ਜਾਂਦਾ? ਤੇ ਜਾਂ ਫਿਰ ਜਿਹੜੀਆਂ 5 ਸਾਲ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਫਿਰ 5 ਸਾਲ ਬਾਅਦ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਜਾਂ ਕੀ ਇਸ ਦੇ ਰੂਪ ਦੇ ਵਿੱਚ ਉਹ ਜਿਹੜਾ ਹੈ ਅਭਿਆਸ ਆ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਇਹ ਆਪਾਂ ਇਸ ਬਾਰੇ ਅੰਦਾਜ਼ੇ ਹੀ ਲਾ ਸਕਦੇ ਹਾਂ। ਪਰ ਇਹ ਗੱਲ ਨਹੀਂ ਹੋ ਸਕਦੀ ਕਿ ਜੇ 3 ਲੱਖ ਸਿੱਖ ਸਰਬੱਤ ਖਾਲਸਾ ਦੇ ਵਿੱਚ ਇਕੱਠਾ ਹੁੰਦਾ, 1.5 ਲੱਖ ਸਿੱਖ ਜਿਹੜਾ ਹੈ ਉਹ ਬਰਗਾੜੀ ਵਿਖੇ ਧਿਆਨ ਸਿੰਘ ਮੰਡ ਦੇ ਉਸ ਰੋਸ ਧਰਨਾ ਸੀ ਜਿਹੜਾ ਉੱਥੇ ਇਕੱਠਾ ਹੁੰਦਾ, ਜਾਂ ਜਿਹੜਾ 1 ਲੱਖ ਸਿੱਖ ਨੌਜਵਾਨ ਦੀਪ ਸਿੱਧੂ ਦੇ ਭੋਗ ਤੇ ਇਕੱਠਾ ਹੁੰਦਾ, ਕੀ ਜਾਣੇ ਉਹਨਾਂ ਚੋਂ ਬਹੁਤੇ ਨੌਜਵਾਨ ਟੁੱਟ ਚੁੱਕੇ ਹੋਣ ਤੇ ਆਪਣੀ ਉਹਨਾਂ ਦੀ ਲੀਡਰਸ਼ਿਪ ਤੋਂ ਜਾਂ ਇਹਨਾਂ ਲੋਕਾਂ ਤੋਂ ਜਿਹੜੇ ਅਖੌਤੀ ਜਥੇਦਾਰ ਨੇ, ਇਹਨਾਂ ਨਾਲ ਜਿਹੜਾ ਰਿਸ਼ਤਾ ਮੋਹ ਆ ਭੰਗ ਹੋ ਗਿਆ ਹੋਵੇ। ਕੰਮ ਤਾਂ ਅੱਗੇ ਹੈ ਨਹੀਂ, ਪ੍ਰੋਗਰਾਮ ਤਾਂ ਹੈ ਨਹੀਂ। ਜਦੋਂ ਅਸੀਂ ਕਿਸੇ ਰਿਹੈਬਿਲਿਟੇਸ਼ਨ ਸੈਂਟਰ ਦਾ ਦੌਰਾ ਕਰਦੇ ਹਾਂ, ਜਾਂਦੇ ਹਾਂ, ਬਹੁਤ ਨੇ ਪੰਜਾਬ ਦੇ ਵਿੱਚ ਰਿਹੈਬਿਲਿਟੇਸ਼ਨ ਸੈਂਟਰ, ਕਿਤੇ ਵੀ ਤੁਸੀਂ ਚਲੇ ਜਾਓ, ਪੁੱਛੋ ਉਹਨਾਂ ਨੂੰ, ਨੌਜਵਾਨਾਂ ਨੂੰ ਕਿ ਨਸ਼ਾ ਕਿਉਂ ਕਰਦੇ ਹੋ, ਤੇ ਬਹੁਤਿਆਂ ਬਾਰੇ ਤੁਹਾਨੂੰ ਜਿਹੜੇ ਜਵਾਬ ਨੇ ਸੁਣ ਕੇ ਹੈਰਾਨੀ ਹੋਊਗੀ। ਉਹ ਕਹਿੰਦੇ ਨੇ ਕੰਮ ਨਹੀਂ ਹੈਗਾ, ਕਰੀਏ ਕੀ ਦੱਸੋ, ਪ੍ਰੋਗਰਾਮ ਨਹੀਂ ਹੈਗਾ। ਇਹ ਗੱਲ ਸੱਚ ਹੈ, 100% ਸੱਚ ਹੈ ਇਹ। ਸੋ ਇੱਥੇ ਜਦੋਂ ਅਸੀਂ ਉਸ ਪੱਧਰ ਦੇ ਉੱਤੇ ਪੰਜਾਬ ਹੁਣ ਪੂਰੀ ਤਰ੍ਹਾਂ ਆਕਿਊਪਾਈਡ ਹੋ ਚੁੱਕਿਆ, ਜਦੋਂ ਕੌਮਾਂਤਰੀ ਪੱਧਰ ਦੀ ਲੀਡਰਸ਼ਿਪ ਨੇ ਇਹ ਜਾਣ ਲਿਆ, ਤਾਂ 2011 ਦੇ ਵਿੱਚ ਇਹ ਐਲਾਨ ਹੋਇਆ ਸੀ ਕਿ 2020 ਦੇ ਵਿੱਚ ਰੈਫਰੈਂਡਮ ਕਰਾਇਆ ਜਾਏਗਾ। ਤਾਂ ਜਿਹੜੇ ਸਾਰੇ ਸਰਗਰਮ ਲੋਕ ਨੇ ਜਾਂ ਦੇਖ ਰਹੇ ਨੇ ਜਾਂ ਨਵੇਂ-ਨਵੇਂ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਦੱਸੀਏ ਕਿ 2011 ਦੇ ਵਿੱਚ ਐਲਾਨ ਹੋਇਆ ਸੀ ਇਹ ਕਿ 2020 ਦੇ ਵਿੱਚ ਰੈਫਰੈਂਡਮ ਕਰਾਇਆ ਜਾਊਗਾ ਆਜ਼ਾਦੀ ਦੇ ਲਈ।